اڑی چلے پتا بابا جی دیکھو یہ کا یہ سے مائی تو منسٹری سٹوڈنٹ ہے 117 کرو 126 جن میں کتنا ہے اس کا نام ایک کو سامنے کوئی ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਵੱਡਾ ਜਥਾ ਪੰਜਾਂ ਪਿਆਰਿਆਂ ਦੀ ਰਹਿਨਮਾਈ ਹੇਠ ਪੰਜਾਂ ਸਾਹਿਬ ਦੀ ਧਰਤੀ ਤੇ ਖਾਲਸਾ ਸਿਰਜਣਾ ਦਿਵਸ ਮਨਾਉਣ ਦੇ ਲਈ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਕਿਉਂਕਿ ਅੱਜ ਸੰਸਾਰ ਦੇ ਵਿੱਚ ਖਾਲਸਾ ਸਿਰਜਣਾ ਦਿਵਸ ਮਨਾਇਆ ਜਾ ਰਿਹਾ ਹੈ ਤੇ ਮੈਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਬਹੁਤ ਬਹੁਤ ਵਧਾਈਆਂ ਦਿੰਦਾ ਕਿਉਂਕਿ 1699 ਦੀ ਵਿਸਾਖੀ ਵਾਲੇ ਦਿਨ ਕਲਗੀਧਰ ਪਾਤਸ਼ਾਹ ਜਸਮੀਤ ਪਤਾ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ ਸੀ ਤੇ ਉਹ ਇਦਾਂ ਦਾ ਇਨਕਲਾਬ ਲਿਆਤਾ ਸੀਗਾ ਕਿਉਂਕਿ ਖਾਲਸਾ ਜਿਹੜਾ ਸਭ ਤੋਂ ਨਿਆਰਾ ਹੈ ਤੇ ਅੱਜ 60ਾਂ 70ਾਂ ਘੰਟੀਆਂ ਦੇ ਵਿੱਚ ਖਾਲਸਾ ਵਸਦਾ ਹੈ ਤੇ ਉੱਥੇ ਜਿੱਥੇ-ਜਿੱਥੇ ਵਸਦਾ ਉੱਥੇ-ਉੱਥੇ ਅੱਜ ਖਾਲਸਾ ਸਿਜਨਾ ਦਿਵਸ ਜਿਹੜਾ ਮਨਾਇਆ ਜਾ ਰਿਹਾ ਤੇ ਮੈਂ ਜਿੱਥੇ ਦੀ ਮੈਨੂੰ ਮੌਕਾ ਮਿਲਿਆ ਮੇਰੇ ਨਾਲ ਅਮਰਜੀਤ ਸਿੰਘ ਜੀ ਭਲਾਈਪੁਰ ਤੇ ਰਵਿੰਦਰ ਸਿੰਘ ਖਾਲਸਾ ਦੋਨੇ ਸ਼੍ਰੋਮਣੀ ਕਮੇਟੀ ਮੈਂਬਰ ਤੇ ਸੰਗਤਾਂ ਹਜ਼ਾਰ ਤੋਂ ਉੱਪਰ ਸੰਗਤਾਂ ਜਿਹੜੀਆਂ ਪੰਜਾਂ ਪਿਆਰਿਆਂ ਦੀ ਰਹਿਮਾਈ ਹੇਠ ਜਾ ਰਹੀਆਂ ਤੇ ਮੈਂ ਅਰਦਾਸ ਕਰਦਾ ਕਿ ਕਿਉਂਕਿ ਪੰਜਾ ਸਾਹਿਬ ਨਨਕਾਣਾ ਸਾਹਿਬ ਅੰਡੇਰਾ ਸਾਹਿਬ ਲਾਹੌਰ ਔਰ ਬਾਕੀ ਦੇ ਸੱਚਾ ਸੌਦਾ ਕਰਤਾਰਪੁਰ ਸਾਹਿਬ ਸਾਰੇ ਗੁਰੂ ਘਰਾਂ ਦੇ ਦਰਸ਼ਨ ਦਿਜ਼ਾਰੇ ਜਿਹੜੇ ਆ ਉਹ ਜਥੇ ਨੇ ਕਰਨੇ ਆ ਤੇ ਅਰਦਾਸ ਕਰਦੇ ਆ ਸਾਡੇ ਵਿੱਚ ਆਸਤਾ ਸ਼ਰਦਾ ਸਤਕਾਰ ਔਰ ਅਸੀਂ ਨਿਮਾਨੇ ਮੰਨ ਕੇ ਗੁਰਨਾਨਕ ਦੇਵ ਜਿਹੜੇ ਦਰਸ਼ਨ ਕਰੀਏ ਕਿਸੇ ਨੇ ਵੀ ਕੋਈ ਵੀ ਨਾਮ ਜਪਣਾ ਤੇ ਗੁਰੂ ਦਾ ਨਾਮ ਲੈ ਕੇ ਆਪਾਂ ਨੇ ਜਿਹੜੇ 10 ਦਿਨ ਜਿਹੜੇ ਨੋਂ 10 ਦਿੰਨੇ ਆ ਉਹ ਕੱਟਨੇ ਆ ਤੇ ਮੈਂ ਅਖੀਰ ਦੇ ਵਿੱਚ ਫਿਰ ਅਰਦਾਸ ਕਰਦਾ ਕਿ ਜਿਤਨਾ ਵੀ ਖਾਲਸਾ ਸਮੁੱਚਾ ਸੰਸਾਰ ਦੇ ਵਿੱਚ ਵਸਦਾ ਹੈ ਤੇ ਅੱਜ ਦਾ ਦਿਨ ਮੈਂ ਕਮਾਂਗਾ ਕਿ ਕੋਈ ਵੀ ਕੌਮ ਆਪਣਾ ਜਿਹੜਾ ਜਨਮ ਦਿਨ ਨਹੀਂ ਮਨਾਉਂਦੀ ਤੇ ਖਾਲਸੇ ਨੂੰ ਸੁਭਾਗ ਦਾ ਸਮਾ ਜਿਹੜਾ ਉਸ ਅਕਾਲ ਪੁਰਖ ਨੇ ਤੇ ਕਲਗੀਧਰ ਪਾਤਸ਼ਾਹ ਨੇ ਦਿੱਤਾ ਕਿ ਖਾਲਸਾ ਸਿਰਜਣਾ ਦਿੱਸ ਜਿਹੜਾ ਅਸੀਂ ਆਪਣਾ ਜਨਮ ਦਿਨ ਕੌਮ ਜਿਹੜੀ ਆ ਮਨਾਉਂਦੀ ਆ ਸਭ ਦੀਆਂ ਖੁਸ਼ੀਆਂ ਖੇੜੇ ਝੋਲੀਆਂ ਭਰੇ ਤੇ ਇੱਦੇ ਤਰ੍ਹਾਂ ਆਪਾਂ ਕਿਸੇ ਨਿਸ਼ਾਨ ਸਾਹਿਬ ਝੁਲਦੇ ਰਹਿਣ ਤੇ ਆਪਾਂ ਖਾਲਸੇ ਦਾ ਜਿਹੜਾ ਸਿਰਜਣ ਦੇਸ ਮਨਾਉਂਦੇ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸਾਹਿਬ ਆਖਰੀ ਸਵਾਲ ਹੈ ਕਿ ਇਹ ਅਸੀਂ ਰੋਜ਼ ਅਰਦਾਸ ਦੇ ਵਿੱਚ ਸੁਣਦੇ ਹਈਆਂ ਅਰਦਾਸ ਕਰਦੇ ਵੀ ਹਾਂ ਕਿ ਖੁੱਲੇ ਦਰਸ਼ਨ ਜਿਦਾਰੇ ਮਿਲਣ ਤਾਂ ਆਸ ਕਰਦੇ ਹਾਂ ਜਬ ਇੱਕ ਬੇਨਤੀ ਕਰਨ ਵਾਲੇ ਉਹਨਾਂ ਅੱਗੇ ਪਾਕਿਸਤਾਨ ਦੇ ਜਿਹੜੇ ਜਥੇਬੰਦੀ ਹੈਗੀ ਆ ਜਾਂ ਉੱਥੋਂ ਦੀ ਸਰਕਾਰ ਹੈਗੀ ਆ ਕਿ ਨਨਕਾਣਾ ਸਾਹਿਬ ਦਾ ਕੋਈ ਲਾਂਘਾ ਜਿਹੜਾ ਉਹ ਖੁਲਾਇਆ ਜਾ ਸਕੇ ਜਿਵੇਂ ਕਰਤਾਰਪੁਰ ਸਾਹਿਬ ਤੱਕ ਲਾਂਘਾ ਜਿਹੜਾ ਖੁੱਲਿਆ ਗੁਰਨਾਨਕ ਦਾ ਦਰ ਜਿਹੜਾ ਸਭ ਤੋਂ ਵੱਡਾ ਤੇ ਉੱਚਾ ਆ ਤੇ ਆਪਾਂ ਅਰਦਾਸਾਂ ਕਰਦੇ ਸੀਗੇ 1947 ਤੋਂ ਬਾਅਦ ਅਰਦਾਸਾਂ ਕਰਦੇ ਸੀ ਅਰਦਾਸਾਂ ਕਰਦੇ ਆਂ ਆਪਾਂ ਨੂੰ ਕਰਤਾਰਪੁਰ ਸਾਹਿਬ ਦਾ ਲੰਘਾ ਖੁੱਲ ਗਿਆ ਜਿੰਨੀ ਆਸਤਾ ਜਿੰਨੀ ਸ਼ਰਦਾ ਜਿੰਨੀ ਸਤਕਾਰ ਦੇ ਨਾਲ ਅਰਦਾਸ ਕਰਦੇ ਆ ਉਹ ਝੋਲੀਆਂ ਭੰਨ ਵਾਲਾ ਦਾਤਾ ਬੈਠਾ ਤੇ ਜਿੱਦਾਂ ਆਪਾਂ ਅਰਦਾਸ ਕਰਦੇ ਸਮੁੱਚਾ ਪੰਥ ਅਰਦਾਸ ਕਰਦਾ ਉਹ ਉਹ ਦਿਨ ਦੂਰ ਨਿੰਗੇ ਕਿ ਨਨਕਾਣਾ ਸਾਹਿਬ ਦੇ ਦਰਸਾਂ ਦਾਰੇ ਹੋਣਾ ਜਿਹੜਾ ਉਹ ਖੁੱਲੇਗਾ ਨਾਮਦਸ ਕੀਰਵਾਤੇ ਰਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਅਰਵਿੰਦਰ ਸਿੰਘ ਖਾਲਸਾ ਮੈਂਬਰ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਡਿਪਟੀ ਲੀਡਰ ਜਥਾ ਤੇ ਮੈਂ ਹਲਕਾ ਅਮਲੋ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੇਵਾਦਾਰਾਂ ਅੱਜ ਅਸੀਂ ਜਿੱਥੇ ਸਮੁੱਚੀ ਸਿੱਖ ਕੌਮ ਨੂੰ ਖਾਲਸਾ ਸਾਜਨਾ ਦਿਵਸ ਦੇ ਉੱਤੇ ਲੱਖ ਲੱਖ ਵਾਰ ਮੁਬਾਰਕਬਾਦ ਦਿੰਨੇ ਆ ਤੇ ਉਥੇ ਸਾਰਾ ਜਥਾ ਜਿਹੜਾ ਹੈਗਾ ਉਹ ਨਨਕਾਰਾ ਸਾਹਿਬ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਿਹਾ ਕਿ ਹਰ ਸਾਲ ਖਾਲਸਾ ਸਾਜਨਾ ਦਿਵਸ ਪੰਜਾ ਸਾਹਿਬ ਦੀ ਧਰਤੀ ਵਿਖੇ ਮਨਾਇਆ ਜਾਂਦਾ ਅਸੀਂ ਸਾਰੇ ਜਾ ਰਹੇ ਹਾਂ ਰਲ ਮਿਲ ਕੇ ਕਿ 1525 ਹਜ਼ਾਰਾਂ ਦੇ 1601 ਦਾ ਭੇਜਿਆ ਗਿਆ ਸੀਗਾ ਜਿਨ੍ਹਾਂ ਦੇ ਵਿੱਚੋਂ 76 ਪਾਸਪੋਰਟ ਜਿਹੜੇ ਨੇ ਉਹ ਅਯੋਗ ਪਾਏ ਗਏ ਨੇ ਇਹ 1525 ਦੇ ਵਿੱਚੋਂ 595 ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ ਤੇ 929 ਪਾਸਪੋਰਟ ਜਿਹੜਾ ਸਾਨੂੰ ਵੀਜ਼ਾ ਪ੍ਰਾਪਤ ਹੋਇਆ ਤੇ ਜਿੱਥੇ ਅਸੀਂ ਇਸ ਗੱਲ ਦਾ ਬੜਾ ਦੁੱਖ ਵੀ ਜ਼ਾਹਰ ਕਰਦੇ ਹਾਂ ਪਾਕਿਸਤਾਨ ਗਵਰਨਮੈਂਟ ਦੇ ਵੱਲੋਂ ਕੋਲੇ ਕਿ ਜਿਹੜੇ ਇਨਸ਼ਰਹਦਾਲੂਆਂ ਦੇ ਪਾਸਪੋਰਟ ਨਹੀਂ ਸੀ ਕੱਟਣੇ ਚਾਹੀਦੇ ਕਿਉਂਕਿ ਉਹਨਾਂ ਦੇ ਸ਼ਰਹਦਾਲੂਆਂ ਦੇ ਮਨਾਂ ਨੂੰ ਠੇਸ ਪਹੁੰਚਦੀ ਹੈ ਇਸ ਤਰ੍ਹਾਂ ਕਰਕੇ ਅਸੀਂ ਰਲ ਮਿਲ ਕੇ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਜਾ ਰਹੇ ਆ ਜਿੱਥੇ ਅਮਰ ਸੰਚਾਰ ਵੀ ਕੀਤਾ ਜਾਣਾ ਹੈ ਅਮਰ ਸੰਚਾਰ ਕਰਕੇ ਕਕਾਰ ਫਰੀ ਭੇਟਾ ਰਹਿ ਦਿੱਤੇ ਜਾਣੇ ਨੇ ਲਿਟਰੇਚਰ ਨਿਸ਼ਾਨ ਸਾਹਿਬਾਂ ਦੀ ਸਾਰਿਆਂ ਦੀ ਸੇਵਾ ਇਸ ਤਰ੍ਹਾਂ ਕਰਕੇ ਜੋ ਵੀ ਰਾਗੀ ਟਾਡੀ ਸਹਿਬਾਨ ਸਾਤ ਉਹਨਾਂ ਨੇ ਮੰਗੇ ਨੇ ਅਸੀਂ ਉਹ ਜਥੇ ਨਾਲ ਲੈ ਕੇ ਜਾ ਰਹੇ ਆ ਤੇ ਸਾਡੇ ਜਥੇ ਦੀ ਅਗਵਾਈ ਕਰ ਰਿਹਾ ਸਦਾ ਕਲਵੰਤ ਸਿੰਘ ਜੀ ਮੰਨਣ ਸਾਹਿਬ ਤੇ ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਹੀ ਰਲ ਮਿਲ ਕੇ ਇਹ ਸਾਰੀਆਂ ਜਿਹੜੀਆਂ ਸਵਾਮਾਂ ਉਹ ਨਿਭਾਵਾਂਗੇ ਜਿੱਥੇ ਮੈਂ ਧੰਨਵਾਦ ਕਰਦਾ ਮਾਂ ਜੋ ਪ੍ਰਧਾਨ ਸਾਹਿਬ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ ਕਿ ਜਿਨ੍ਹਾਂ ਨੇ ਸ ਜੋਗ ਸਮਝਦੇ ਹੋਏ ਸੇਵਾ ਜਿੱਥੇ ਦੀ ਦਿੱਤੀ ਹੈ ਤੇ ਅਸੀਂ ਪੂਰੇ ਡਟ ਕੇ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਜਿਹੜੀਆਂ ਮੰਗਾ ਉਸ ਸਰਕਾਰ ਕੋਲ ਉਠਾਉਣੇ ਵਾਲੀਆਂ ਨੇ ਪਾਕਿਸਤਾਨ ਗਵਰਨਮੈਂਟ ਕੋਲੇ ਉਹ ਵੀ ਉਠਾਵਾਂਗੇ ਤੇ ਜਿਹੜੇ ਗੁਰਤਾਬ ਨਹੀਂ ਖੁੱਲੇ ਉਹਨਾਂ ਨੂੰ ਖੋਲਣ ਦੇ ਲਈ ਉਹਨਾਂ ਨੂੰ ਸਾਬ ਸੰਭਾਲ ਦੇ ਲਈ ਉਪਰਾਲੇ ਕਰਨ ਦੇ ਲਈ ਉਹ ਵੀ ਅਸੀਂ ਸਰਕਾਰ ਨੂੰ ਕਮਾਂਗੇ ਤੇ ਵੀਜ਼ੇ ਨਾ ਕੱਟਣ ਦੇ ਲਈ ਵੀ ਅਸੀਂ ਇਸ ਨੰਬਰ ਬੇਨਤੀ ਕਰਾਂਗੇ ਜੀਪੀਸੀ ਵੱਲੋਂ ਕਿਸ ਤਰੀਕੇ ਦੇ ਪ੍ਰਬੰਧ ਜਿਹੜੇ ਅਸੀਂ ਦਿੱਤਾ ਵਾਸਤੇ ਉੱਥੇ ਪੁੱਛਿਆ ਜਾਂਦਾ ਐਸਜੀਪੀਸੀ ਵੱਲੋਂ ਪੂਰੇ ਪ੍ਰਬੰਧ ਕੀਤੇ ਜਾਂਦੇ ਨੇ ਇੱਥੋਂ ਜਾਣ ਵਾਸਤੇ ਲੰਗਰਾਂ ਦੇ ਪ੍ਰਬੰਧ ਜਿਹੜੇ ਨੇ ਉਹ ਵੀ ਬਗਾ ਬਾਰਡਰ ਤੇ ਕੀਤੇ ਜਾਂਦੇ ਨੇ ਤੇ ਉਹ ਉਦੋਂ ਪਾਰ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਸਾਰੇ ਜਥੇ ਨਾਲ ਲੈ ਕੇ ਉਹ ਪਾਕਿਸਤਾਨ ਗਵਰਨਮੈਂਟ ਜਿਹੜੀ ਆ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਲੰਗਰਾਂ ਦੇ ਇੰਤਜ਼ਾਮ ਕਰਦੀ ਆ ਇਸੇ ਤਰ੍ਹਾਂ ਹਰ ਸਾਲ ਅਸੀਂ ਰਲ ਮਿਲ ਕੇ ਸਾਰੇ ਨਭਾਉਨੇ ਆ ਤੇ ਅਸੀਂ ਫੇਰ ਸਾਰਿਆਂ ਨੂੰ ਵਧਾਈ ਦਿੰਨੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ